ਆਹ ਵੀਡੀਓ ਜਿੰਨੇ ਨਾ ਸੁਣੀ ਜਾਂ ਜਿੰਨੇ ਸ਼ੇਅਰ ਨਾ ਨਾ ਕੀਤੀ, ਤੇ ਤੁਹਾਡੇ ਵਿੱਚੋਂ ਕਿਸੇ ਨਾ ਕਿਸੇ ਨਾਲ ਠੱਗੀ ਹੋ ਜਾਣੀ ਵੀਹ ਲੱਖ ਦੀ, ਪੱਚੀ ਲੱਖ ਦੀ। ਤੇ ਜੇ ਠੱਗੀ ਤੋਂ ਬਚਣਾ ਨਾ, ਤੇ ਆਹ ਵੀਡੀਓ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ। ਯੂਰਪ ਅਮਰੀਕਾ ਵਿੱਚ ਇੱਕ ਇਹੋ ਜਿਹਾ ਸਕੈਮ ਚੱਲਣ ਡਿਆ, ਇੱਕ ਇਹੋ ਜਿਹੀ ਠੱਗੀ ਚੱਲਣ ਡਈ, ਇੱਕ ਇਹੋ ਜਿਹਾ ਗਰੋਹ ਤਿਆਰ ਹੋ ਚੁੱਕਾ। ਹੋ ਸਕਦਾ ਕਿ ਤੁਸੀਂ ਐਨ ਆਰ ਆਈ ਆ ਨਾ, ਤੁਹਾਡੇ ਮਾਂ ਪਿਓ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ ਕੋਈ ਵੀ ਕਾਲ ਜਾ ਸਕਦੀ ਆ, ਤੁਹਾਡੇ ਨਾਂ ਤੇ ਠੱਗੀ ਹੋ ਸਕਦੀ ਆ। ਮੇਰੇ ਇੱਥੇ ਸਬੂਤਾਂ ਦੇ ਨਾਲ ਮੈਂ ਦੱਸ ਦੂੰਗਾ ਕਿ ਮੇਰੇ ਦੋ ਚਾਹੁਣ ਵਾਲੇ ਠੱਗੇ ਗਏ ਆ। ਇੱਕ ਦਾ ਵੀਹ ਲੱਖ ਰੁਪਈਆ ਤਾਜ਼ਾ ਠੱਗਿਆ ਗਿਆ, ਕੈਨੇਡਾ ਤੋਂ ਆਈ ਕਾਲ ਨੇ ਘਰ ਪੁੱਟ ਕੇ ਰੱਖਤਾ। ਉਹਨਾਂ ਦਾ ਇੱਕ ਜੀ ਪੂਰਾ ਹੋਣ ਨੂੰ ਫਿਰਨ ਡਿਆ, ਉਹਨਾਂ ਦੇ ਵਿੱਚੋਂ ਪਤਾ ਨਹੀਂ ਵੀ ਕਿੰਨੇ ਖੁਦਕੁਸ਼ੀ ਕਰ ਲੈਣੀ, ਕਿੰਨੇ ਪੂਰੇ ਹੋ ਜਾਣਾ। ਪੂਰੀ ਗੱਲ ਧਿਆਨ ਨਾਲ ਸੁਣਿਓ ਤੇ ਅੱਗੇ ਦੀ ਅੱਗੇ ਸਾਰਿਆਂ ਤੱਕ ਪਹੁੰਚਾਇਓ। ਬਾਹਰੋਂ ਕਾਲਾਂ ਜਾ ਰਹੀਆਂ ਵਾ ਕੈਨੇਡਾ ਵਾਲੇ ਨੰਬਰਾਂ ਤੋਂ, ਪਤਾ ਨਹੀਂ ਕੋਈ ਪਾਕਿਸਤਾਨੀ ਆ ਕਿ ਇੰਡੀਅਨ ਆ। WhatsApp ਉੱਥੇ ਇੰਡੀਆ ਤੋਂ ਹੀ ਚੱਲਣ ਡੇ ਆ। ਨਾ ਪੁਲਿਸ ਮਦਦ ਕਰ ਰਹੀ ਆ, ਨਾ ਕੋਈ ਵਕੀਲ ਤੇ ਨਾ ਕੋਈ ਜੱਜ ਮਦਦ ਕਰ ਰਿਹਾ। ਜੇ ਸੋਸ਼ਲ ਮੀਡੀਆ ਮਦਦ ਕਰ ਦੂ ਤੇ ਬਚ ਜਾਓਗੇ। ਹੋਇਆ ਕੀ ਆ ਜੀ, ਕੈਨੇਡਾ ਦੇ ਨੰਬਰ ਤੋਂ ਕਾਲ ਆਉਂਦੀ ਸਾਡੇ ਰਿਸ਼ਤੇਦਾਰਾਂ ਨੂੰ ਕਿ ਮੈਂ ਤੁਹਾਡਾ ਫਲਾਣਾ ਰਿਸ਼ਤੇਦਾਰ ਬੋਲਣ ਡਿਆ ਤੇ ਮੈਂ ਛੱਬੀ ਲੱਖ ਰੁਪਈਆ ਪਾਇਆ ਵਾ ਕਿ ਤੁਹਾਡੇ ਵਿਆਹ ਤੇ ਤੁਹਾਨੂੰ ਲੋੜ ਆ। ਉਹ ਕੋਈ ਨਾ ਕੋਈ ਜਾਣਨ ਪਛਾਣਨ ਵਾਲਾ ਹੋਊ ਜਾਂ ਕਿੱਦਾਂ ਗੇਮ ਚੱਲਣ ਡਈ। ਉਹਨਾਂ ਨੂੰ ਚੜ੍ਹ ਗਿਆ ਚਾਅ ਵੀ ਸਾਨੂੰ ਛੱਬੀ ਲੱਖ ਰੁਪਈਆ ਆ ਗਿਆ। ਫਿਰ ਪੰਜਾਂ ਚੌਵਾਂ ਘੰਟਿਆਂ ਬਾਅਦ ਇੱਕ ਕਾਲ ਆਉਂਦੀ ਆ ਕਿ ਮੈਨੂੰ ਲਿਆ ਜੇ ਮਾਮਿਆਂ ਨੇ ਫੜ, ਮੈਨੂੰ ਕਰਨ ਲੱਗੇ ਆ ਡਿਪੋਰਟ, ਮੈਨੂੰ ਹੋ ਗਈ ਆ ਜੇਲ੍ਹ, ਤੁਸੀਂ ਛੱਬੀ ਲੱਖ ਮੇਰੇ ਵਾਲਾ ਰੱਖ ਲਓ, ਇੱਧਰੋਂ ਮੈਨੂੰ ਵੀਹ ਲੱਖ ਮੇਰੇ ਅਕਾਊਂਟ 'ਚ ਪਾ ਦਿਓ ਕਿ ਮੇਰੇ ਕੋਲ ਪੈਸਾ ਕੋਲ ਕੋਈ ਨਹੀਂ ਰਿਹਾ। ਉਹਨਾਂ ਨੇ ਆਪਣੀਆਂ ਐਫ ਡੀਆਂ ਤੁੜਾ, ਜ਼ਮੀਨ ਪਾ ਗਹਿਣੇ, ਕਿਸੇ ਕੋਲ ਪੰਜ ਲੱਖ ਫੜ, ਕਿਸੇ ਕੋਲ ਦੋ ਲੱਖ ਫੜ, ਕਰ ਕਰਾ ਕੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਵੀਹ ਲੱਖ ਰੁਪਈਆ ਪਾ ਦਿੱਤਾ। ਇੰਨੀ ਕਾਹਲੀ ਪਾਈ ਉਸ ਬੰਦੇ ਨੇ, ਸੋਚਣ ਦਾ ਮੌਕਾ ਨਹੀਂ ਦਿੱਤਾ, ਪੁੱਛਣ ਦਾ ਮੌਕਾ ਨਹੀਂ ਦਿੱਤਾ ਤੇ ਕੱਲੀ ਕੱਲੀ ਡਿਟੇਲ ਕਿਸੇ ਨੇ ਉਹਨੂੰ ਦੱਸੀ ਜਾਂ ਕੀ ਸਿਸਟਮ ਹੋਇਆ। ਵੀਹ ਲੱਖ ਰੁਪਈਆ ਲੈ ਕੇ ਤੇ ਉਹ ਬੰਦਾ ਹੁਣ ਕਹਿੰਦਾ ਮੈਨੂੰ ਹੋਰ ਪਾਓ, ਮੈਨੂੰ ਹੋਰ ਪਾਓ। ਉਹ ਪੈਸੇ ਪੁਲਿਸ ਕੋਲ ਵੀ ਰਿਪੋਰਟ ਕੀਤੀ ਆ, ਪੈਸੇ ਵਾਪਸ ਨਹੀਂ ਆ ਰਹੇ। ਇੱਕ ਮੇਰਾ ਹੋਰ ਦੋਸਤ, ਉਹਦੀ ਵੀ ਗੱਲ ਦੱਸਣ ਲੱਗਾ। ਜਿਹੜੀ ਇਹ ਗੇਮ ਚੱਲਣ ਡਈ ਆ, ਹੋ ਸਕਦਾ ਕਿ ਤੁਹਾਡੇ ਘਰੇ ਵੀ ਫੋਨ ਜਾਣਾ ਜੇ। ਇਹ ਤਰੀਕੇ ਵੱਖੋ ਵੱਖ ਆ, ਲੁੱਟਣ ਦਾ ਤਰੀਕਾ ਇੱਕ ਆ, ਗੱਲਾਂ ਵੱਖ ਆ। ਦੂਜੇ ਦੋਸਤ ਇਟਲੀ ਦੇ ਵਿੱਚ ਰਹਿੰਦਾ, ਉਹਦੀ ਵੀ ਵੀਡੀਓ ਪਾਉਣੀ, ਪਰ ਅੱਜ ਮੇਰਾ ਮਨ ਬੜਾ ਖਰਾਬ ਆ ਵੀ ਤੁਸੀਂ ਸੁਣ ਲਿਓ। ਇਟਲੀ ਵਾਲੇ ਦੋਸਤ ਨੇ ਦੱਸਿਆ ਕਿ ਮੈਨੂੰ ਇਟਲੀ ਦੇ ਨੰਬਰ ਤੋਂ ਸਾਡੇ ਘਰ ਕਾਲ ਜਾਂਦੀ ਮੇਰੀ ਮਾਤਾ ਨੂੰ ਕਿ ਤੁਹਾਡਾ ਮੁੰਡਾ ਇਟਲੀ ਦੇ ਵਿੱਚ ਫਲਾਣੇ ਫਲਾਣੇ ਨਾਂ ਦਾ ਸੀਗਾ, ਉਹ ਗੱਡੀ ਚਲਾਉਣ ਡੇ ਤੇ ਦੋ ਗੋਰੇ ਮਰ ਗਏ ਉਹਨਾਂ ਕੋਲ।
ਹੁਣ ਇਸ ਟਾਈਮ ਤੁਹਾਡਾ ਮੁੰਡਾ ਜੇਲ੍ਹ 'ਚ ਆ, ਮੈਂ ਉਹਦੀ ਮਦਦ ਕਰ ਰਿਹਾ, ਮੈਂ ਉਹਨੂੰ ਛੁਡਾ ਰਿਹਾ, ਮੈਂ ਇੱਥੋਂ ਦਾ ਵਕੀਲ ਆ। ਜੇ ਚਾਹੁੰਦੇ ਆ ਤੁਸੀਂ ਕਿ ਤੁਹਾਡਾ ਮੁੰਡਾ ਘੰਟਿਆਂ ਦੇ ਵਿੱਚ ਬਾਹਰ ਆ ਜੇ, ਜੇ ਕਿ ਜੱਜ ਕੋਲ ਕੇਸ ਚੱਲ ਗਿਆ ਤਾਂ ਤੁਹਾਡਾ ਮੁੰਡਾ ਉਹਨੂੰ ਜੇਲ੍ਹ ਲੰਬੀ ਹੋ ਸਕਦੀ ਆ। ਤੇ ਜੇ ਚਾਹੁੰਦੇ ਆ ਤੁਸੀਂ ਛਡਾਉਣਾ ਤਾਂ ਛੇਤੀ ਤੋਂ ਛੇਤੀ ਇਸ ਅਕਾਊਂਟ ਵਿੱਚ ਅੱਠ ਲੱਖ ਰੁਪਈਆ ਪਾ ਦਿਓ। ਮਾਂ ਨੂੰ ਭੱਜ ਦੌੜ ਪੈ ਗਈ, ਕਿਸੇ ਦਾ ਧੜਾਕਾ ਨਿਕਲ ਗਿਆ, ਕਿਸੇ ਦਾ ਜੀਅ ਵੀ ਪੂਰਾ ਹੋ ਸਕਦਾ। ਤੁਹਾਨੂੰ ਲੱਖ ਦੀ ਲਾਹਨਤ ਆ ਜਿਹੜੇ ਇਹੋ ਜਿਹੀਆਂ ਗੇਮਾਂ ਕਰਦੇ ਆ, ਜਿਹੜੇ ਸਕੈਮ ਕਰਨ ਡੇ, ਜਿਹੜਾ ਫਰਾਡ ਕਰਨ ਡੇ ਆ। ਮਾਤਾ ਬਜ਼ੁਰਗ ਸੀ, ਉਹਦੀ ਵਾਹ ਪੇਸ਼ ਨਹੀਂ ਗਈ। ਇੰਨੇ ਚਿਰ ਤੋਂ ਪਹਿਲਾਂ ਦੂਜੇ ਬ੍ਰਦਰ ਉਹਦਾ ਜਿਹੜਾ ਇੰਡੀਆ ਰਹਿੰਦਾ ਸੀ, ਉਹਨੇ ਚੱਕ ਕੇ ਇੱਧਰ ਫੋਨ ਲਾਇਆ ਵੀ ਕੀ ਗੱਲ ਬਾਈ, ਕੀ ਚੱਕਰ ਹੋ ਗਿਆ। ਸਿਆਣਪ ਤੋਂ ਕੰਮ ਲਿਆ, ਕਾਹਲੀ ਨਹੀਂ ਕੀਤੀ। ਉਹ ਬੰਦਾ ਸਾਡੇ ਕੋਲ ਇੱਥੇ ਬੈਠਾ ਕੰਮ ਕਰਨ ਡਿਆ ਤੇ ਕਹਿੰਦਾ ਮੈਨੂੰ ਕੁਛ ਨਹੀਂ, ਮੈਂ ਤਾਂ ਠੀਕ ਠਾਕ ਆ ਜਰਮਨ, ਮੇਰੇ ਨਾਲ ਕੋਈ ਐਕਸੀਡੈਂਟ ਨਹੀਂ ਹੋਇਆ, ਮੈਂ ਕੋਈ ਜੇਲ੍ਹ 'ਚ ਨਹੀਂ, ਤੁਹਾਨੂੰ ਕੌਣ ਫੋਨ ਕਰਨ ਡਿਆ? ਫੇਕ ਨੰਬਰਾਂ ਤੋਂ ਗੇਮਾਂ ਚੱਲ ਰਹੀਆਂ, ਪਤਾ ਨਹੀਂ ਕਿੱਥੋਂ ਐਡਰੈਸ ਕੱਢਦੇ ਆ, ਕਿੱਥੋਂ ਇਹ ਗੇਮਾਂ ਕਰਦੇ ਆ। ਦੂਜਾ ਬੰਦਾ ਤਾਂ ਸਾਡਾ ਬਚ ਗਿਆ ਵਾ, ਪਰ ਇੱਕ ਨਾਲ ਵੀਹ ਲੱਖ ਦੀ ਠੱਗੀ ਹੋ ਚੁੱਕੀ ਆ। ਹੁਣ ਆਹ ਵੀਡੀਓ ਜਿੰਨੇ ਵੀ ਟਿਕਟੋਕ ਚਲਾਉਂਦੇ ਆ, ਫੇਸਬੁੱਕ ਚਲਾਉਂਦੇ ਆ, ਯੂਟਿਊਬ ਚਲਾਉਂਦੇ ਆ, WhatsApp ਗਰੁੱਪਾਂ ਦੇ ਕੱਢ ਦਿਓ ਕਿ ਤੁਹਾਨੂੰ ਜੇ ਕਿਤੇ ਵੀ ਕੋਈ ਕਾਲ ਆਉਂਦੀ ਆ, ਚਾਹੇ ਯੂਰਪ ਤੋਂ ਆਉਂਦੀ ਆ, ਭਾਵੇਂ ਕਿਸੇ ਵੀ ਨੰਬਰ ਤੋਂ ਆਉਂਦੀ ਆ, ਕਿ ਜਿੰਨਾ ਚਿਰ ਤੁਸੀਂ ਕਨਫਰਮ ਨਹੀਂ ਕਰਦੇ ਕਿਸੇ ਨੂੰ ਇੱਕ ਪੈਸਾ ਨਾ ਪਾਇਓ। ਉਹ ਤੁਹਾਡੇ ਰਿਸ਼ਤੇਦਾਰ ਇਕੱਲੇ ਇਕੱਲੇ ਗਿਣ ਦੇਣਗੇ। ਉਹ ਇੰਨੇ ਸ਼ਾਰਪ ਆ ਕਿ ਉਹਨਾਂ ਨੂੰ ਇਕੱਲੀ ਇਕੱਲੀ ਗੱਲ ਦਾ ਪਤਾ ਹੁੰਦਾ। ਸਾਡੇ ਉਹ ਰਿਸ਼ਤੇਦਾਰਾਂ ਦੇ ਵਿੱਚੋਂ ਸੀਗੇ ਤੇ ਸਾਡੇ ਘਰੇ ਵੀ ਉਹਨਾਂ ਨੇ ਕਾਲ ਕੀਤੀ ਆ। ਹੋਰ ਦੱਸੋ, ਆ ਮੈਂ ਵੀਡੀਓ ਜੇ ਥੋੜ੍ਹੇ ਦਿਨ ਪਹਿਲਾਂ ਪੈ ਜਾਂਦਾ ਤਾਂ ਉਹਨਾਂ ਦਾ ਵੀਹ ਲੱਖ ਰੁਪਈਆ ਨਹੀਂ ਮਰਨਾ। ਪਰ ਮੈਂ ਸੋਚਦਾ ਵੀ ਹਰ ਵਾਰੀ ਤੁਸੀਂ ਕਹਿਣਾ ਵੀ ਲੈ ਆਪਣੀ ਭਕਾਈ ਮਾਰਦਾ। ਜਿਨ੍ਹਾਂ ਦੇ ਨਾਲ ਤੇ ਇਹ ਕੰਮ ਹੋ ਚੁੱਕਾ ਉਹ ਵੀ ਕਮੈਂਟ ਕਰ ਦਿਓ, ਤੇ ਜਿਨ੍ਹਾਂ ਨੂੰ ਫੋਨ ਆਏ ਆ ਸਾਵਧਾਨ ਹੋ ਜਾਓ, ਕਿਸੇ ਨੂੰ ਇੱਕ ਰੁਪਈਆ ਨਾ ਪਾਇਓ। ਇਹ ਗੇਮ ਇਸ ਟਾਈਮ ਅਰੂਚਾਂ ਤੇ ਆ। ਇਹ ਜਿਹੜੇ ਠੱਗ, ਇਹ ਝੂਠੇ, ਇਹ ਗੰਦੇ ਲੋਕ ਆ, ਇਹੋ ਜਿਹੀਆਂ ਗੇਮਾਂ ਕਰਕੇ ਠੱਗਦੇ ਆ। ਅੱਜ ਹੁਣ ਮੈਂ ਉਹ ਕਿਹੜੇ ਮੂੰਹ ਨਾਲ ਕਹਾਂ ਕਿ ਉਹਨਾਂ ਦੇ ਘਰ ਵਿੱਚੋਂ ਇੱਕ ਜੀਅ ਚੱਲ ਜਾਣਾ, ਜਿਨ੍ਹਾਂ ਨੇ ਸਾਰਾ ਕੁਝ ਗਹਿਣੇ ਪਾ ਕੇ, ਜਿਨ੍ਹਾਂ ਨੇ ਸਾਰਾ ਕੁਝ ਇਕੱਠਾ ਪੈਸਾ ਕਰਕੇ ਧੰਨ ਪੂੰਜੀ ਦੇਤੀ ਆ ਵੀਹ ਲੱਖ ਰੁਪਈਏ। ਇੱਥੇ ਕਿਸੇ ਨੂੰ ਡੇਢ ਸੌ ਯੂਰੋ ਸਟਰਾਫਾ ਹੋ ਜੇ, ਬਿਜਲੀ ਦਾ ਬਿੱਲ ਵੱਧ ਆ ਜੇ, ਕੋਈ ਚੀਜ਼ ਖਰੀਦਣੀ ਪਏ ਤੇ ਬੰਦੇ ਦਾ ਲੱਕ ਟੁੱਟ ਜਾਂਦਾ। ਤੇ ਇੱਥੇ ਆਹ ਠੱਗੀ ਚੱਲਣ ਡਈ ਆ। ਜੇ ਤੁਹਾਨੂੰ ਲੱਗਦਾ ਵੀ ਕਿਸੇ ਦਾ ਘਰ ਬਚਾਉਣਾ, ਕਿਸੇ ਦਾ ਜੀਅ ਬਚਾਉਣਾ, ਜੇ ਤੁਹਾਨੂੰ ਲੱਗਦਾ ਕਿ ਕੋਈ ਇਨਸਾਨੀਅਤ ਦੇ ਨਾਂ 'ਤੇ ਤੁਸੀਂ ਕੋਈ ਭਲਾ ਕਰਨਾ ਚਾਹੁੰਦੇ ਆ, ਮੈਨੂੰ ਲੱਗਦਾ ਵੀ ਜੇ ਇਹ ਵੀਡੀਓ ਗਰੁੱਪਾਂ 'ਚ ਘੁੰਮ ਗਈ ਨਾ, ਤੇ ਜਿੱਥੇ ਜਿੱਥੇ ਆਹ ਗੇਮਾਂ ਚੱਲਣ ਡਈਆਂ, ਬਾਹਰ ਦੇ ਨੰਬਰਾਂ ਤੋਂ ਚੱਲਣ ਡਈਆਂ, ਉਹ ਰੁਕ ਜਾਣਗੀਆਂ। ਅੱਗੇ ਵੀ ਕਈ ਬੰਦਿਆਂ ਨੂੰ ਬਚਾਇਆ, ਪਰ ਆਹ ਜਿਹੜਾ ਕੰਮ ਹੈ ਨਾ ਕੈਨੇਡਾ ਤੋਂ ਬਹੁਤ ਜ਼ਿਆਦਾ ਚੱਲਣ ਡਿਆ। ਕੈਨੇਡਾ ਦੇ ਹਾਲਾਤ ਬਹੁਤ ਮਾੜੇ ਕੰਮਾਂ ਦੇ, ਕੰਮ ਕਿਸੇ ਕੋਲ ਹੈ ਨਹੀਂ ਆ, ਲੋਕ ਸਕੀਮਾਂ ਲਾਉਂਦੇ ਰਹਿੰਦੇ ਆ, ਇੰਟਰਨੈਟ ਦੇ ਜ਼ਰੀਏ ਨੰਬਰ ਕੱਢਦੇ ਰਹਿੰਦੇ ਤੇ ਠੱਗੇ ਤੁਸੀਂ ਨਾ ਜਾਇਓ ਮੇਰੇ ਵੀਰ। ਜੇ ਮੇਰੀਆਂ ਭੈਣਾਂ ਵੀਡੀਓ ਵੇਖਣ ਡੀਆਂ ਜਾਂ ਭਰਾ ਜਾਂ ਕੋਈ ਵੀ ਵੀਡੀਓ ਵੇਖਣ ਡਿਆ, ਤੁਹਾਨੂੰ ਕੋਈ ਵੀ ਕਾਲ ਆਉਂਦੀ, ਕੋਈ ਵੀ ਬਹਾਨਾ ਆਉਣਾ ਨਾ, ਇਹੋ ਨਹੀਂ ਕਿ ਜਿਹੜੇ ਮੈਂ ਦੱਸਦੇ ਇਹੋ ਹੀ ਬਹਾਨਿਆਂ ਨਾਲ ਤਾਂ ਕਹਿ ਸਕਦੇ ਕਿ ਤੁਹਾਡਾ ਹਸਪਤਾਲ ਵਿੱਚ ਜੀ ਲੱਗਾ ਵਾ, ਕਹਿ ਸਕਦੇ ਕਿ ਪਤਾ ਨਹੀਂ ਵੀ ਕਿਹੋ ਜਿਹੀ ਗੇਮ ਬਾਜੋ ਸਕੈਮ ਹੋ ਰਿਹਾ, ਗੱਲ ਕਾਹਦੀ ਆ। ਜੇ ਸੋਸ਼ਲ ਮੀਡੀਆ ਤੇ ਉਹਨਾਂ ਨੇ ਗੰਦ ਪਾਇਆ ਤਾਂ ਸਾਨੂੰ ਸਾਫ਼ ਕਰਨ ਦਾ ਹੱਕ ਆ। ਤੇ ਮੇਰੇ ਵੀਰ, ਨਾ ਤੁਹਾਡੀ ਮਦਦ ਇੱਥੋਂ ਦੀ ਮਾਮਿਆਂ ਨੇ ਕਰਨੀ ਆ ਤੇ ਨਾ ਹੀ ਇੰਡੀਆ ਵਾਲੇ ਮਾਮਿਆਂ ਨੇ ਕਰਨੀ, ਨਾ ਕਿਸੇ ਜੱਜ ਨੇ, ਨਾ ਕਿਸੇ ਵਕੀਲ ਨੇ, ਨਾ ਉਹ ਨੰਬਰ ਲੱਗਣਾ, ਨਾ ਉਹ ਬੰਦਾ ਫੜਿਆ ਜਾਣਾ। ਪਰ ਆਹ ਵੀਡੀਓ ਨੇ ਮੰਜੀ ਠੋਕ ਕੇ ਰੱਖ ਦੇਣੀ ਆ ਉਹਨਾਂ ਠੱਗਾਂ, ਉਹਨਾਂ ਚੋਰਾਂ ਦੀ। ਅੱਜ ਉਹਨਾਂ ਦੇ ਆਹ ਹਿੱਕ 'ਚ ਵੱਜਣੀ ਜਾ ਕੇ ਵੀਡੀਓ ਕਿ ਬਟਾਲੇ ਵਾਲੇ ਨੇ ਫੇਰ ਸਾਡਾ ਸਾਨੂੰ ਨੰਗਿਆਂ ਕਰਤਾ। ਸਾਡਾ ਸਾਥ ਦਿਓ ਮੇਰਾ ਵੀਰ। ਤੇ ਜੇ ਕਿਸੇ ਦਾ ਜੀ ਇੱਕ ਵੀ ਪੂਰਾ ਹੋ ਗਿਆ ਨਾ ਉਹ ਠੱਗੀ ਦੇ ਵਿੱਚ, ਪਾਪੀਓ ਤੁਹਾਡਾ ਥੇ ਹੋ ਜਾਣਾ, ਤੁਹਾਡੀ ਮਕਾਨ ਹੋ ਜਾਣੀ ਆ। ਉਹ ਤੁਸੀਂ ਹੱਥੀਂ ਕਿਉਂ ਨਹੀਂ ਕੰਮ ਕਰਦੇ? ਉਹ ਲਾਹਨਤੀਓ, ਉਹ ਕਿਸੇ ਦੀ ਦਸਾਂ ਨੌਵਾਂ ਦੀ ਕਿਰਤ ਕਮਾਈ ਨੂੰ ਖੋਹ ਕੇ ਖਾਣ ਵਾਲਿਓ, ਆਪਣੇ ਬੱਚਿਆਂ ਦੇ ਮੂੰਹ ਵਿੱਚ ਲਹੂ ਦੇ ਬਾਟੇ ਪਿਆ ਪਾਉਣ ਡੇ ਜੇ। ਓਏ ਉਹ ਤੁਹਾਡਾ ਥੇ ਹੋ ਜੇ ਓਏ ਇਹੋ ਜਿਹੇ ਗੇਮਾਂ ਕਰਨ ਵਾਲਿਓ। ਇੱਕ ਘਰ ਤੁਸੀਂ ਪੁੱਟ ਕੇ ਸਾਡੇ ਰਿਸ਼ਤੇਦਾਰਾਂ ਦਾ ਰੱਖਤਾ। ਜਿਹੜੇ ਵੇਖਣ ਦੇ ਵੀਡੀਓ, ਇਹ ਵੀ ਸਾਡੇ ਆਪਣੇ ਆ। ਮੈਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਇਸ ਕਰਕੇ ਕਰ ਰਿਹਾ ਕਿ ਵੀਡੀਓ ਬੜੀਆਂ ਵੇਖੀਆਂ ਹੋਣਗੀਆਂ ਤੁਸੀਂ, ਸੁਣੀਆਂ ਹੋਣਗੀਆਂ। ਅੱਜ ਬਗੈਰ ਮਜ਼ਾਕ ਤੋਂ ਆ ਵੀਡੀਓ ਨਾ ਇਗਨੋਰ ਕਰਿਓ, ਕਰ ਦਿਓ ਸ਼ੇਅਰ। ਆ ਠੱਗੀ ਤੋਂ ਬਚੋ, ਠੱਗੀ ਤੋਂ ਬਚੋ।